ਹਾਂਜੀ, ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੀ ਕੁਝ ਇਹੋ ਜਿਹੇ ਗੈਜਟ ਬਾਰੇ ਜਿਨ੍ਹਾਂ ਤੇ ਸਰਕਾਰ ਨੇ ਪਾਬੰਦੀ ਲਗਾਈ ਹੋਈ ਹੈ। ਜੇਕਰ ਕੋਈ ਇਹਨਾਂ ਨੂੰ ਵਰਤਦਾ ਫੜਿਆ ਜਾਂਦਾ ਹੈ ਤਾਂ ਇਹ ਸਰਕਾਰ ਵੱਲੋਂ ਉਸ ਦੇ ਉੱਪਰ ਸਖਤ ਐਕਸ਼ਨ ਲਿਆ ਜਾਂਦਾ ਹੈ ਤੇ ਇਸ ਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਵੀ ਆਉਂਦੀ ਹੈ। ਨੰਬਰ 1 ਤਾਂ ਆਉਂਦਾ ਜੀ ਫੋਨ ਜੈਮਰ। ਮੰਨ ਲਓ ਤੁਸੀਂ ਕਿਤੇ ਬਾਹਰ ਗਏ ਹੋ, ਤੁਹਾਡੇ ਫੋਨ ਤੇ ਨੈਟਵਰਕ ਆਉਣਾ ਇੱਕਦਮ ਬੰਦ ਹੋ ਜਾਂਦਾ ਹੈ। ਨਾ ਹੀ ਤੁਸੀਂ ਕਿਸੇ ਨੂੰ ਕਾਲ ਕਰ ਸਕਦੇ ਹੋ, ਨਾ ਹੀ ਤੁਸੀਂ ਕਿਸੇ ਨੂੰ ਮੈਸੇਜ ਕਰ ਸਕਦੇ ਹੋ। ਇਹ ਕੰਮ ਹੁੰਦਾ ਜੀ ਫੋਨ ਜੈਮਰ ਦਾ। ਫੋਨ ਜੈਮਰ ਇੱਕ ਅਜਿਹੀ ਫ੍ਰੀਕੁਐਂਸੀ ਛੱਡਦਾ ਹੈ ਜਿਸ ਦੇ ਨਾਲ ਨੇੜੇ ਤੇੜੇ ਦੇ ਜਿੰਨੇ ਵੀ ਸਿੰਮ ਹੁੰਦੇ ਹਨ, ਉਹਨਾਂ ਸਾਰਿਆਂ ਦੇ ਨੈਟਵਰਕ ਚਲਾ ਜਾਂਦਾ ਹੈ। ਫੋਨ ਜੈਮਰ ਇਸ ਤਰ੍ਹਾਂ ਕੰਮ ਕਰਦਾ ਹੈ, ਜਿਹੜੀਆਂ ਸਾਡੇ ਫੋਨ ਅਤੇ ਟਾਵਰ ਵਿਚਕਾਰ ਵੇਵਜ਼ ਹੁੰਦੀਆਂ ਹਨ, ਜਿਨ੍ਹਾਂ ਨਾਲ ਸਾਡਾ ਫੋਨ ਜੁੜਿਆ ਹੁੰਦਾ ਹੈ, ਜਿਨ੍ਹਾਂ ਨਾਲ ਸਾਨੂੰ ਨੈਟਵਰਕ ਮਿਲਦਾ ਹੈ, ਫੋਨ ਜੈਮਰ ਉਹਨਾਂ ਤਰੰਗਾਂ ਨੂੰ ਹੀ ਖਤਮ ਕਰ ਦਿੰਦਾ ਹੈ। ਜਦੋਂ ਇਹ ਜੈਮਰ ਚੱਲਦਾ ਹੈ ਤਾਂ ਇਸ ਦੇ ਆਲੇ ਦੁਆਲੇ ਜਿੰਨੇ ਵੀ ਫੋਨ ਹੁੰਦੇ ਹਨ, ਉਹਨਾਂ ਸਾਰਿਆਂ ਦਾ ਨੈਟਵਰਕ ਚਲਾ ਜਾਂਦਾ ਹੈ। ਫੋਨ ਜੈਮਰ ਨੂੰ ਬਣਾਇਆ ਤਾਂ ਇਸ ਕਰਕੇ ਗਿਆ ਸੀ ਕਿ ਤਾਂ ਜੋ ਲੋਕ ਸਿਨੇਮਾ ਹਾਲ, ਮੀਟਿੰਗ ਹਾਲ, ਯੂਨੀਵਰਸਿਟੀਆਂ ਵਿੱਚ ਫੋਨ ਦਾ ਯੂਜ਼ ਨਾ ਕਰ ਸਕਣ। ਪਰ ਜ਼ਿਆਦਾਤਰ ਲੋਕਾਂ ਨੇ ਇਸ ਦੀ ਵਰਤੋਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਵਿੱਚ ਕੀਤੀ, ਤਾਂ ਇਸ ਕਰਕੇ ਸਾਰੇ ਦੇਸ਼ਾਂ ਦੀਆਂ ਗੌਰਮੈਂਟ ਨੇ ਇਸ ਨੂੰ ਬੈਨ ਕਰ ਦਿੱਤਾ। ਨੰਬਰ 2 ਤੇ ਜੀ ਲਾਇਸੈਂਸ ਹਾਈਡਰ। ਇਹ ਇੱਕ ਅਜਿਹੀ ਡਿਵਾਈਸ ਹੈ ਜੋ ਤੁਹਾਡੀ ਬਾਈਕ ਤੇ ਕਾਰ ਦੀ ਨੰਬਰ ਪਲੇਟ ਨੂੰ ਹਾਈਡ ਕਰ ਦਿੰਦੀ ਹੈ, ਉਸ ਨੂੰ ਘੁਮਾ ਕੇ ਲੁਕੋ ਦਿੰਦੀ ਹੈ। ਇਸ ਚੀਜ਼ ਨੂੰ ਯੂਜ਼ ਕਰਨ ਤੋਂ ਪਹਿਲਾਂ ਇਸ ਨੂੰ ਇੰਸਟਾਲ ਕਰਨਾ ਪਵੇਗਾ ਬਾਈਕ ਤੇ ਕਾਰ ਦੇ ਵਿੱਚ, ਤਾਂ ਜੋ ਇਸ ਨੂੰ ਪਾਵਰ ਮਿਲ ਸਕੇ। ਇਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਬਾਈਕ ਜਾਂ ਕਾਰ ਦੇ ਵਿੱਚ ਬੈਠੇ ਇਸ ਦੇ ਰਿਮੋਟ ਦੇ ਬਟਨ ਨੂੰ ਦਬਾਓਗੇ ਤਾਂ ਇਹ ਤੁਹਾਡੀ ਨੰਬਰ ਪਲੇਟ ਨੂੰ ਘੁਮਾ ਦੇਵੇਗੀ। ਇਹ ਚੀਜ਼ ਚੋਰਾਂ ਲਈ ਖਜ਼ਾਨੇ ਤੋਂ ਘੱਟ ਨਹੀਂ ਹੈ। ਜ਼ਿਆਦਾਤਰ ਲੋਕ ਇਸ ਦੀ ਵਰਤੋਂ ਚਲਾਨ ਤੋਂ ਬਚਣ ਲਈ ਕਰਦੇ ਹਨ। ਜ਼ਿਆਦਾਤਰ ਦੇਸ਼ਾਂ ਦੀਆਂ ਸਰਕਾਰਾਂ ਨੇ ਇਸ ਨੂੰ ਬੈਨ ਕਰ ਦਿੱਤਾ ਹੈ। ਨੰਬਰ 3 ਤੇ ਜੀ ਰਿੰਗ ਪਿਸਟਲ। ਤੁਸੀਂ ਇਸ ਦੇ ਨਾਮ ਤੋਂ ਹੀ ਸਮਝ ਗਏ ਹੋਵੋਗੇ ਕਿ ਇਸ ਨੂੰ ਕਿਉਂ ਬੈਨ ਕੀਤਾ ਹੈ। ਇਸ ਰਿੰਗ ਦੇ ਵਿੱਚ ਪੂਰੀ ਦੀ ਪੂਰੀ ਪਿਸਟਲ ਦਿੱਤੀ ਗਈ ਹੈ, ਜੋ ਕਿ ਇੱਕ ਵਾਰ ਦੇ ਵਿੱਚ 7 ਤੋਂ 8 ਰੌਂਦ ਫਾਇਰ ਕਰਦੀ ਹੈ। ਇਸ ਨੂੰ ਚਲਾਉਣਾ ਵੀ ਇੰਨਾ ਔਖਾ ਨਹੀਂ ਹੈ, ਸਿਰਫ ਦੋ ਬਟਨ ਦਬਾਓ, ਇਹ ਚੱਲ ਜਾਂਦੀ ਹੈ। ਇਸ ਪਿਸਟਲ ਦਾ ਸਾਈਜ਼ ਛੋਟਾ ਹੈ ਤੇ ਜਿਹੜੀ ਇਸ ਵਿੱਚ ਗੋਲੀ ਪੈਂਦੀ ਹੈ, ਉਹ ਵੀ ਛੋਟੀ ਕੈਲੀਬਰ ਦੀ ਹੁੰਦੀ ਹੈ। ਇਸ ਪਿਸਟਲ ਨੂੰ ਯੂਜ਼ ਕਰਨ ਦੇ ਨਾਲ ਸਾਹਮਣੇ ਵਾਲੇ ਤੇ ਇੰਨਾ ਬੁਰਾ ਅਸਰ ਨਹੀਂ ਪੈਂਦਾ, ਪਰ ਇੱਕ ਵਾਰ ਉਸ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ ਜਿਸ ਦੇ ਉੱਪਰ ਇਸ ਨੂੰ ਵਰਤਿਆ ਜਾਂਦਾ ਹੈ। ਇਸ ਨੂੰ ਇਸ ਕਰਕੇ ਬਣਾਇਆ ਸੀ ਤਾਂ ਜੋ ਔਰਤਾਂ ਮੁਸ਼ਕਿਲ ਹਾਲਾਤ ਵਿੱਚ ਆਪਣਾ ਬਚਾਅ ਕਰ ਸਕਣ। ਪਰ ਲੋਕਾਂ ਨੂੰ ਕੌਣ ਸਮਝਾਵੇ, ਇਹ ਚੀਜ਼ ਸੈਲਫ ਡਿਫੈਂਸ ਲਈ ਹੈ, ਲੋਕਾਂ ਨੂੰ ਪਰੇਸ਼ਾਨ ਕਰਨ ਲਈ ਨਹੀਂ। ਇਸ ਕਰਕੇ ਇਸ ਨੂੰ ਬੈਨ ਕਰ ਦਿੱਤਾ ਗਿਆ ਹੈ। ਨੰਬਰ 4 ਤੇ ਫਲੇਮ ਥਰੋਵਰ। ਇਹ ਤੁਹਾਨੂੰ ਦੇਖਣ ਦੇ ਵਿੱਚ ਖਤਰਨਾਕ ਲੱਗ ਰਿਹਾ ਹੋਵੇਗਾ, ਜਿੰਨਾ ਤੁਸੀਂ ਸੋਚ ਰਹੇ ਉਸ ਤੋਂ ਕਿਤੇ ਜ਼ਿਆਦਾ ਖਤਰਨਾਕ ਹੈ। ਮਸ਼ੀਨ ਗਨ ਵਰਗਾ ਦਿਸਣ ਵਾਲਾ ਇਹ ਫਲੇਮ ਥਰੋਵਰ 110 ਫੁੱਟ ਅੱਗੇ ਅੱਗ ਨੂੰ ਮਾਰਦਾ ਹੈ। ਜਦੋਂ ਕੋਈ ਇਨਸਾਨ ਇਸ ਨੂੰ ਪਹਿਲੀ ਵਾਰ ਯੂਜ਼ ਕਰਦਾ ਹੈ, ਉਹ ਆਪ ਹੀ ਡਰ ਜਾਂਦਾ ਹੈ। ਇਹ ਬਹੁਤ ਜ਼ਿਆਦਾ ਲਾਈਟ ਵੇਟ ਹੁੰਦਾ ਹੈ ਤਾਂ ਜੋ ਇਸ ਨੂੰ ਵਰਤਣ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇਸ ਨੂੰ ਵਿਦੇਸ਼ਾਂ ਦੇ ਵਿੱਚ ਪਰਾਲੀ ਜਲਾਉਣ ਅਤੇ ਬਰਫ਼ ਨੂੰ ਹਟਾਉਣ ਦੇ ਲਈ ਵਰਤਿਆ ਜਾਂਦਾ ਹੈ, ਪਰ ਇੰਡੀਆ ਦੇ ਵਿੱਚ ਇਹ ਬੈਨ ਹੈ, ਤੁਸੀਂ ਸਮਝ ਹੀ ਸਕਦੇ ਹੋ। ਹਾਂਜੀ, ਇਹ ਸਨ ਜੀ ਕੁਝ ਕਮਾਲ ਦੇ gadgets ਜਿਨ੍ਹਾਂ ਨੂੰ ਸਰਕਾਰ ਨੇ ਬੈਨ ਕੀਤਾ ਹੋਇਆ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।